ਵੀਰ ਹੈ ਸਾਡਾ। ਮਾਹੀ ਸਾਹਿਬ, ਕਰਿਓ ਸਿਫਤ ਤੇ ਬਣਦੀ ਹੈ।
ਬਿਹਾਰੀਪੁਰੀਏ ਕਿੰਦੇ ਦਾ ਸਨਮਾਨ ਹੋ ਰਿਹਾ। 1992 ਦੇ ਵਿੱਚ ਪੰਜਾਬ ਪੁਲਿਸ ਨੂੰ ਛੱਡ ਕੇ ਪੰਜਾਬ ਵਿੱਚ ਬਿਜਲੀ ਬੋਰਡ ਦੇ ਵਿੱਚ ਭਰਤੀ ਹੋਇਆ ਬਿਹਾਰੀਪੁਰੀਆ ਕਿੰਦਾ। ਕਦੇ ਬਿਜਲੀ ਬੋਰਡ ਦੇ ਕਿੰਦੇ ਕਰਕੇ ਮਸ਼ਹੂਰ ਹੋਇਆ। ਕੈਨੇਡਾ ਦੇ ਵਿੱਚ ਜਾ ਵਸਿਆ ਔਰ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਵਰਲਡ ਕੱਪਾਂ ਦੇ ਵਿੱਚ ਖੇਡਿਆ। ਏਅਰਪੋਰਟ ਦੇ ਵਿੱਚ, ਟੋਰਾਂਟੋ ਦੇ ਏਅਰਪੋਰਟ ਦੇ ਲਾਗੇ ਘਰ ਹੈ ਕਹਿੰਦੇ ਬਿਹਾਰੀਪੁਰੀਏ ਕਿੰਦੇ ਦਾ। ਉੱਥੇ ਹੀ ਪ੍ਰਿੰਸੀਪਲ ਸਰਵਣ ਸਿੰਘ ਜੀ ਢੁੱਡੀਕਿਆਂ ਵਾਲੇ ਰਹਿੰਦੇ ਨੇ, ਵੱਡੇ ਲਿਖਾਰੀ ਸਾਡੀ ਖੇਡ ਕਬੱਡੀ ਦੇ, ਸਾਡੀ ਬੋਲੀ ਦੇ। ਔਰ ਇਹ ਹੈ ਦੁਨੀਆ ਦਾ ਉਹ ਖਿਡਾਰੀ ਜਿਹਨੇ 1992 ਤੋਂ ਲੈ ਕੇ ਲਗਾਤਾਰ ਇਸ ਖੇਡ ਕਬੱਡੀ ਦੇ ਵਿੱਚ ਮੱਲਾਂ ਮਾਰੀਆਂ। 2005 ਦੇ ਟੋਰਾਂਟੋ ਕੱਪ ਦਾ ਬੈਸਟ ਰੇਡਰ ਬਣਿਆ। ਸੋਨੀ ਸਨੇਤ ਤੇ ਜਤਿੰਦਰ ਰਡਵਿੰਡੀ ਬੈਸਟ ਜਾਫੀ ਬਣੇ। ਫਿਰ 2009 ਦੇ ਵਿੱਚ ਜਦੋਂ ਯੰਗ ਕਲੱਬ ਨੇ ਰੋਜਰ ਸੈਂਟਰ ਦੇ ਵਿੱਚ ਕੱਪ ਕਰਾਇਆ, ਉਸ ਕੱਪ ਦਾ ਬੈਸਟ ਰੇਡਰ ਬਣਿਆ ਤੇ ਬੱਗੇ ਪਿੰਡ ਦਾ ਮੰਗੀ ਬੈਸਟ ਸਟਾਪਰ ਬਣਿਆ। ਮਾਣ ਹੈ, 2012 ਦੇ ਵਿੱਚ ਕੈਨੇਡਾ ਟੀਮ ਪੰਜਾਬ ਵਿਸ਼ਵ ਕਬੱਡੀ ਕੱਪ ਦਾ ਫਾਈਨਲ ਖੇਡੀ, ਉਸ ਵਿਸ਼ਵ ਕੱਪ ਦੇ ਫਾਈਨਲ ਦੇ ਵਿੱਚ ਰੇਡਾਂ ਪਾਈਆਂ ਔਰ ਲੰਮੀ ਪਾਰੀ ਦਾ ਘੋੜਾ, ਸਭ ਤੋਂ ਲੰਮਾ ਖੇਡਣ ਵਾਲਾ ਧਾਵੀ ਕੁਲਵਿੰਦਰ ਸਿੰਘ ਕਿੰਦਾ, ਜਿਹਨੂੰ ਦੁਨੀਆ ਚੀਤੇ ਦੇ ਤੌਰ ਤੇ ਜਾਣਦੀ ਹੈ, ਅੱਜ ਫਿਲੌਰ ਦੇ ਕਬੱਡੀ ਕੱਪ ਤੇ ਵੱਡੇ ਪੱਧਰ ਤੇ ਮਾਣ ਸਨਮਾਨ ਹੋ ਰਹੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਬਿਹਾਰੀਪੁਰੀਏ ਕਿੰਦੇ ਦੇ ਲਈ। ਅੱਜ ਮਾਣ ਸਨਮਾਨ ਸੱਤੇ ਦੁਸਾਂਝ ਹੋਰੀਂ ਕਰ ਰਹੇ ਨੇ। ਬੋਲੇ ਸੋ ਨਿਹਾਲ।